ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਸ਼ਾਹਪੁਰ। ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਆਪਾਂ ਵੀਡੀਓ ਪਾਉਣ ਜਾ ਰਹੇ ਹਾਂ। ਘਰੇਲੂ ਘਰ ਦੇ ਵਿੱਚੋਂ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ ਤੇ ਇੱਕ ਤੀਜੇ ਸੂਬੇ ਸੂਣ ਵਾਲੀ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਜੇ ਮੱਝ ਦਿਖਾ ਦਾਂਗੇ। ਪੂਰੀ ਡਿਟੇਲ ਆਪਾਂ ਵੀਰ ਹੋਣਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਚੰਗੇ ਆ ਦੋਸਤੋ। ਪਿਛਲੇ ਸੂਬੇ ਇੱਕ ਮੱਝ ਵੀਰ ਨੇ ਚੋਈ ਆ, ਠੀਕ ਹੈ ਜੀ। ਪਹਿਲੇ ਦੂਜੇ ਸੂਬੇ ਚਵਾਈ ਕੀਤੀ ਹੈ ਤੇ ਝੋਟੀ ਇੱਕ ਪਹਿਲਾ ਸੂਆ ਸੂਣੀ ਆ। ਸੋ ਦੋ ਹੀ ਨਗ ਆ। ਸੋ ਰੇਟ ਪੜਤਾ ਦੋਸਤੋ ਜਿੰਨਾ ਹੋਊਗਾ ਬਿਲਕੁਲ ਜਾਇਜ਼ ਕਰਾਉਣ ਦੀ ਆਪਣੀ ਰਹੂਗੀ ਇੱਛਾ, ਠੀਕ ਹੈ ਜੀ। ਬਾਕੀ ਮੌਕਾ ਜਿਹੜਾ ਜਿਹੜਾ ਕੋਈ ਵੀਰ ਸੌਦਾ ਕਰਦਾ, ਘਰੇ ਤੁਸੀਂ ਆਣ ਕੇ ਦੋਸਤੋ ਬਿਲਕੁਲ ਤਿੱਪ ਕੇ ਤਸੱਲੀ ਆਪਣੀ ਕਰ ਲਿਓ ਪਹਿਲਾਂ, ਠੀਕ ਹੈ ਜੀ। ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਮਾਨ ਤਾਂ ਉਹ ਮੌਕੇ ਤੇ ਹੋ ਜਾਂਦਾ, ਠੀਕ ਹੈ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਹਾਂਜੀ, ਵਧੀਆ, ਠੀਕ ਠਾਕ।
ਅੱਛਾ ਵੀਰ ਜੀ, ਇੱਕ ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਇਹ ਘਰੇਲੂ ਮਾਲ ਦੇ ਵਿੱਚੋਂ ਦੋ ਪਸ਼ੂ ਵਿਕਾਊ ਆ।
ਹਾਂਜੀ ਹਾਂਜੀ।
ਇੱਕ ਤੀਜਾ ਸੂਆ ਮੱਝ ਸੂਣੀ, ਇੱਕ ਤੁਸੀਂ ਦੱਸਿਆ ਸੀ ਵੀ ਪਹਿਲੇ ਸੂਏ ਝੋਟੀ ਸੂਣ ਵਾਲੀ ਆ, ਠੀਕ ਆ। ਤੇ ਆਪਾਂ ਨਾਲ ਦੀ ਨਾਲ ਹੀ ਡਿਟੇਲ ਲੈ ਲਾਂਗੇ ਤੁਹਾਡੇ ਤੋਂ। ਇੱਕ ਵੀਰ ਜੀ ਆਪਣੇ ਸੰਪਰਕ ਨੰਬਰ ਜ਼ਰੂਰ ਆਪਣੇ ਸਾਂਝੇ ਕਰ ਦਈਏ।
ਪਰ ਆਪਣਾ ਨੰਬਰ ਹੈਗਾ 9872240205 ਆ।
ਠੀਕ ਹੈ ਜੀ।
ਆਪਣਾ ਪਿੰਡ ਪੈ ਜਾਂਦਾ ਤਰਨਤਾਰਨ ਜ਼ਿਲ੍ਹੇ ਤਹਿਸੀਲ ਚ, ਦਿਆਲ ਸ਼ਾਹਪੁਰ ਆ।
ਹਾਂਜੀ। ਅੱਛਾ ਜੀ।
ਤਰਨਤਾਰਨ ਤੋਂ 7 ਕਿਲੋਮੀਟਰ ਦੂਰ ਆ, ਪੱਟੀ ਰੋਡ ਤੇ।
ਪੱਟੀ ਰੋਡ ਤੇ ਆ ਜਾਂਦਾ, ਠੀਕ ਹੈ ਜੀ। ਠੀਕ ਹੈ ਜੀ। ਕੋਈ 6 ਕਿਲੋ, 5-6 ਕਿਲੋਮੀਟਰ ਦੀ ਦੂਰੀ ਹੈ।
ਹਾਂ, 5-6 ਕਿਲੋਮੀਟਰ।
ਠੀਕ ਹੈ ਜੀ। ਤੇ ਨਾਮ ਵੀਰ ਜੀ ਆਪਣਾ ਕੀ ਆ?
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ ਆ। ਲਓ ਦੋਸਤੋ, ਵੀਰ ਸਾਹਿਬ ਸਿੰਘ ਉਹਨਾਂ ਦੇ ਘਰੋਂ ਅੱਜ ਦੋ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਨਾਲ ਦੀ ਨਾਲ ਹੀ ਆਪਾਂ ਡਿਟੇਲ ਵੀਰ ਤੋਂ ਲੈਣੀ ਸਟਾਰਟ ਕਰਦੇ ਆ। ਅੱਛਾ ਵੀਰ ਸਾਹਿਬ, ਜਿਹੜੀ ਪਹਿਲੇ ਨੰਬਰ ਤੇ ਇਹ ਮੱਝ ਆਪਣੇ ਕੋਲ ਆ, ਨੀਲੀ ਦੇ ਪੱਖ ਦੀ ਮੱਝ ਆ।
ਹਾਂਜੀ, ਹਾਂਜੀ, ਇਹ niliravi ਚ ਪਿਓਰ ਵਾ।
ਤੇ ਹਾਂਜੀ, ਤੇ ਸੂਆ ਅੱਗੇ ਕਿੰਨਵਾਂ ਸੂੰਦੀ ਆ?
ਇਹ ਸੂਆ ਤੀਜਾ ਸੂਆ ਹੁੰਦੀ ਆ।
ਤੀਜਾ ਸੂਆ। ਅੱਜ ਸਮਾਂ ਜੇ ਕਿੰਨਾ ਕੁ ਵੈਸੇ ਪਿਆ ਵੇਲਾ, ਕਿਉਂਕਿ ਘਰੋਂ ਪਸ਼ੂ ਆਪਾਂ ਸੇਲ ਕਰਦੇ, ਕੋਈ ਲਿਖਤੀ ਤੌਰ ਤੇ ਲਿਖੇ ਹੋਣਾ ਆਪਾਂ ਦਿਨ?
ਇਹਦਾ ਹੈਗੇ 15 ਕੁ ਦਿਨ ਹੈਗੇ ਆ।
15 ਕੁ ਦਿਨ, ਠੀਕ ਹੈ ਜੀ। ਵੀ 22 23 22 ਜਿਹੜੀ ਇਸੇ ਅਗਸਤ ਨੂੰ ਸੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ 15 ਕੁ ਦਿਨ ਦੋਸਤੋ ਇਹਦੇ ਬਾਕੀ ਆ। ਸੂਆ ਤੀਜਾ ਦੱਸਿਆ ਨਾ ਜੀ?
ਹਾਂਜੀ, ਤੀਜਾ ਸੂਆ।
ਤੇ ਪਿਛਲੇ ਸੂਬੇ ਆਪਾਂ ਕਿੰਨੇ ਆਪਦੇ ਘਰੇ ਚੁਆਈ ਕੀਤੀ, ਪਹਿਲੇ ਦੂਜੇ ਸੂਬੇ?
ਪਿਛਲੇ ਸੂਏ ਹੈਗਾ 12-13 ਲੀਟਰ ਦੁੱਧ ਹੈਗਾ ਇਹ।
ਅੱਛਾ ਜੀ, ਮਤਲਬ ਕਿ ਇਹ ਘਰ ਦੀ ਜੰਮੀ ਪਲੀ ਆਪਣੇ ਚੋਂ ਮੱਝ?
ਹਾਂਜੀ, ਘਰ ਦੀ ਝੋਟੀ ਹੈ।
ਠੀਕ ਹੈ ਜੀ। ਤਾਂ ਦੋਸਤੋ ਘਰ ਦੀ ਜੰਮੀ ਪਲੀ ਵੀਰਾਂ ਦਾ ਮੱਝ ਆਪਣੇ, ਤੀਜਾ ਸੂਆ, ਬੱਗੀ ਨਾਸ ਆ ਦੋਸਤੋ, ਠੀਕ ਹੈ ਜੀ। ਅੱਖ ਬਿੱਲੀ ਮਣਕੀ ਆ, ਮੱਥੇ ਬੱਲ ਤੇ ਮਗਰਲੇ ਖੁਰ ਤੋਂ ਪਿਆ, ਠੀਕ ਹੈ ਜੀ। ਥੋੜਾ ਮੀਂਹ ਮੂੰਹ ਪੈਣ ਕਾਰਨ ਕਿਤੇ ਨਾ ਕਿਤੇ ਪਸ਼ੂ ਇੱਕ ਵਾਰੀ ਦੁਬਾਰਾ ਤੋਂ ਥੋੜਾ ਜਿਹਾ ਲਿਬੜ ਗਏ ਆ, ਠੀਕ ਹੈ ਜੀ। ਫਿਲਹਾਲ ਜੋ ਵੀ ਹੈਗਾ ਤੁਹਾਨੂੰ ਆਪਾਂ ਦੱਸ ਦਵਾਂਗੇ। ਸੋ ਮੱਝ ਸੋਹਣੀ ਆ, ਸਿੰਗਲ ਹੱਡੀ ਦੇ ਵਿੱਚ, ਸੋਹਣਾ ਪਿੱਠ ਪੁੜਾ, ਠੀਕ ਹੈ ਜੀ, ਹੈ ਪਤਲੇ ਪਿੰਡੇ ਦੇ ਵਿੱਚ ਆ। ਸੋ ਲਾਉਣਾ ਜਿਹੜਾ ਨਾਰਮਲ ਜਿਹਾ ਤੁਹਾਨੂੰ ਜਿਹੜਾ ਦੋਸਤੋ ਮਹਿਸੂਸ ਹੋਊਗਾ ਵੀ ਨਾਰਮਲ ਜਿਹਾ ਲਾਹੇ ਪਈ ਆ ਤੇ 15 ਕੁ ਦਿਨ ਹਜੇ ਇਹਦੇ ਪੈਂਡਿੰਗ ਆ ਸੂਣ ਦੇ ਵਿੱਚ। ਸੋ ਬਾਕੀ 12 13 12 13 ਵੀਰ ਨੇ ਦੱਸਿਆ ਵੀ ਪਿਛਲੇ ਸੂਬੇ, ਪਹਿਲੇ ਦੂਜੇ ਸੂਬੇ ਦੇ ਵਿੱਚ 12-13 ਲੀਟਰ ਦੀ ਚਵਾਈ ਜਿਹੜੀ ਆ ਉਹ ਇਹਨੇ ਕਰਵਾਈ ਆ, ਠੀਕ ਹੈ ਜੀ। ਤੇ ਬਾਕੀ ਥਣ ਲੇਵੇ ਦੀ ਵੀਰ ਪੂਰੀ ਸਾਫ ਸੁਥਰੀ ਆ?
ਹਾਂਜੀ, ਪੂਰੀ ਸਾਫ ਸੁਥਰੀ।
ਤੇ ਚਵਾਈ ਚੁਵਾਈ ਫਿਰ ਪੂਰਾ ਲੰਬਾ ਸਮਾਂ ਕਰਵਾ ਦਿੰਦੀ ਸੀ ਜਦੋਂ?
ਹਾਂਜੀ, ਪੂਰਾ niliravi ਤੇ ਪੂਰਾ ਲੰਮਾ।
ਠੀਕ ਹੈ ਜੀ। ਵੀ ਐਂਡ ਤੱਕ ਹੀ ਮਿਲਦੀ ਰਹੀ ਆ?
ਐਂਡ ਤੱਕ ਮਿਲਦੀ।
ਛੱਡੀ ਵੈਸੇ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਹੁਣ ਆਪਾਂ?
ਉਹਦਾ ਦੋ ਦੋ ਢਾਈ ਕੁ ਮਹੀਨੇ ਹੋਣੇ ਆ।
ਬਸ ਤੇ 2.5 3 ਕੁ ਇੱਥੋਂ ਕੁ ਮਹੀਨੇ ਆਪਾਂ ਛੱਡ ਹੀ ਦਿੰਦੇ ਹਾਂ ਪਸ਼ੂ, 2.5 3 ਕੁ ਮਹੀਨੇ।
ਆ ਅੱਗੇ ਤਾਂ
ਠੀਕ ਹੈ ਜੀ। ਲੈ ਵੀਰ ਸਾਹਿਬ, ਇੱਕ ਵਾਰੀ ਆਪਾਂ ਖੋਲ ਕੇ ਵੀਰ ਤੋਰ ਕੇ ਦਿਖਾ ਦਈਏ ਵੀਰਾਂ ਨੂੰ ਇੱਧਰ। ਤਾਂ ਦੋਸਤੋ, ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਤੇ ਫਿਲਹਾਲ ਤੁਸੀਂ ਕੱਦ ਕਾਠ ਦੀ ਜੇਕਰ ਗੱਲ ਕਰੀਏ ਤੇ ਨੀਲੀ ਦੀ ਦੋਸਤੋ ਇਹ ਮੱਝ ਆ, ਕੱਦ ਕਾਠ ਸੋਹਣਾ, ਮੀਡੀਅਮ ਆਮ ਆਪਾਂ ਗੱਲ ਕਰਦੇ ਹਾਂ ਦੋਸਤੋ, ਇੱਕ ਮੀਡੀਅਮ ਹਾਈਟ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ। ਬਾਕੀ ਜਿੰਨੇ ਵੀ ਆ ਵਜਨ ਵਜਨ ਦੇ ਵਿੱਚ ਆ ਪੂਰੀ। ਸੋ ਕੋਈ ਮੇਰਾ ਭਰਾ ਖਰੀਦਣ ਆ ਰਿਹਾ ਤੇ ਬੇਸ਼ੱਕ ਦੋਸਤੋ ਤਿੱਪ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾਉਂਦੇ ਆ। ਕੱਢ ਦੋ, ਕੋਈ ਨਹੀਂ, ਕੱਢ ਲਓ ਬਾਹਰ ਇੱਧਰ।
ਇਹ ਥੋੜਾ ਜਿਹਾ ਅੰਦਰ ਬੰਨਣ ਦੇ ਕਾਰਨ ਥੋੜਾ ਜਿਹਾ ਵੀਡੀਓ ਰੋਕ ਲੋ।
ਠੀਕ ਹੈ ਜੀ। ਅੱਛਾ, ਤੇ ਵੀਰ ਸਾਹਿਬ ਇਹਦੀ ਕੀ ਡਿਮਾਂਡ ਕਰਦੇ ਆ, ਮੁੱਲ ਕੀ ਰੱਖਿਆ?
ਇਹਦਾ 95,000 ਆ।
95,000। ਵੀ ਲੈਣ ਦੇਣ ਵਾਲੀ ਗੱਲ ਹੀ ਕਰਦੀ ਹੈ ਵੀ ਕਿੱਥੋਂ ਕਸਰ ਕੁਸਰ ਕੱਢ ਕੇ ਕਿੰਨੇ ਕੁ ਦੀ ਦੇ ਦਈਏ ਲਾਸਟ?
ਇੱਥੇ ਲਾਗੇ ਬੰਨੇ 95 ਕਰ ਦਾਂਗੇ, ਮਾਨ ਤਾਨ ਕਰ।
95 ਚੋਂ। ਠੀਕ ਹੈ ਜੀ। ਤਾਂ ਦੋਸਤੋ ਡਿਮਾਂਡ ਜਿਹੜੀ 95,000 ਆ, ਸੋ ਮੌਕੇ ਤੇ ਵੀਰਾਂ ਦਾ ਵੀ ਕਰਾਂਗੇ ਮਾਣ ਤਾਨ ਕਿਸੇ ਸੱਜਣ ਦੇ ਘਰ ਆਏ ਦਾ। ਸੋ ਤੀਜਾ ਸੂਆ, ਤੇ ਇੱਕ ਵਾਰੀ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਥੋੜੇ ਜਿਹੇ ਹੋਰ ਲਾ ਕੇ ਦਿਖਾ ਦਈਏ। ਠੀਕ ਹੈ ਜੀ। ਤੇ ਸੈਕਿੰਡ ਨੰਬਰ ਤੇ ਜਿਹੜੀ ਵੀਰ ਇੱਧਰ ਆਪਣੇ ਕੋਲ ਆ ਪਹਿਲਣ ਝੋਟੀ ਸੂਣੀ ਹੈ ਜੀ, ਇਹਦਾ ਸਮਾਂ ਕਿੰਨਾ ਕੁ ਬਾਕੀ ਹੈ ਜੀ?
ਹਾਂਜੀ, ਇਹ ਪਹਿਲਾਂ ਝੋਟਣ। ਇਹਦੇ 10 ਕੁ ਦਿਨ ਰਹਿੰਦੇ ਆ।
10 ਕੁ ਦਿਨ ਪਏ ਆ। ਠੀਕ ਹੈ ਜੀ। ਇਹ ਵੀ ਆਪਣੇ ਘਰ ਦੀ ਜੰਪਲ ਹੀ ਹੈ, ਘਰੇ ਜੰਮੀ ਪਲੀ ਆਪਣੇ ਕੋਲ ਹੀ।
ਇਹ ਘਰ ਦੀ ਜੰਪਲ।
ਠੀਕ ਹੈ ਜੀ। ਤਾਂ ਦੋਸਤੋ 10 ਕੁ ਦਿਨ ਹਜੇ ਇਹਦੇ ਪਏ ਆ ਸੂਣ ਦੇ ਵਿੱਚ, ਪਹਿਲਾ ਸੂਆ ਇਹ ਝੋਟੀ ਨੇ ਸੂਣਾ।
ਹਾਂਜੀ,
ਸੋ ਕੱਦ ਕੁੱਦ ਜਿਹੜਾ ਦੋਸਤੋ ਝੋਟੀ ਦਾ ਵੱਡਾ ਹੈ, ਵੀਰ ਨੇ ਦੱਸਿਆ ਸੀ ਵੀ ਥੋੜ੍ਹੀ ਜਿਹੀ ਜਿਹੜੀ ਐਰਕੀ ਸੇਵਾ ਵਾਲੇ ਪਾਸਿਓਂ ਨੋਰਮਲ ਰਹਿ ਗਈ ਹੈ, ਠੀਕ ਹੈ ਜੀ, ਸਾਂਭ ਸੰਭਾਲ ਵਾਲੇ ਪਾਸਿਓਂ। ਤੇ ਫਿਲਹਾਲ ਕੱਦ ਕੁੱਦ ਵੱਡਾ ਪੂਰਾ। ਸੋ ਲਾਇਆ ਲੋਇਆ ਕਾਫੀ ਪਿਆ ਤੇ 8-10 ਕੁ ਦਿਨ ਆਈਡੀਆ ਕੋਈ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਥੱਲਿਓਂ ਲੇਵੇ ਹਵਾਨੇ ਦੀ ਸਾਫ ਆ ਪੂਰੀ, ਪੂਰਾ ਹੱਥੀ ਚਵਾਈ ਵਾਲਾ ਥਣ ਆਪਾਂ ਕਹਿ ਸਕਦੇ ਵੀ ਪੂਰਾ ਮੁੱਠੀ ਮੁੱਠੀ ਥਣ ਆ। ਲਓ ਜੀ। ਠੀਕ ਹੈ ਜੀ। ਥੋੜਾ ਤੋਰ ਦਈਏ ਵੀਰ ਸਾਹਿਬ ਇਹਨੂੰ ਵੀ ਮਾੜਾ ਤੋਰ ਦੋ, ਗੇੜਾ ਕਢਾ ਦਈਏ ਇੱਧਰ, ਤੋਰਦੇ ਆ ਇਹਨੂੰ।
ਲਓ ਜੀ, ਠੀਕ ਹੈ ਜੀ। ਸੋ ਹਵਾਨਾ ਲੇਵਾ ਦੋਸਤੋ ਸੋਹਣੇ ਲਾਏ ਬਣਾਏ ਪਈ ਆ। ਸੋ 10 ਕੁ ਦਿਨ ਅਪਰੋਕਸੀਮੇਟਲੀ ਕੋਈ 10 ਕੁ ਦਿਨ ਪੈਂਡਿੰਗ ਆ, ਠੀਕ ਹੈ ਜੀ। ਸੋ 10 ਦਿਨਾਂ ਦੇ ਵਿੱਚ ਜਿੰਨਾ ਝੋਟੀ ਨੇ ਬਣ ਕੇ ਤਿਆਰ ਹੋਣਾ, ਸੋ ਓਨੀ ਬਣ ਜੂਗੀ ਪ੍ਰੋਪਰ। ਆ ਲਓ, ਠੀਕ ਹੈ ਜੀ। ਸਿੰਗੀ ਸੁੰਗੀ ਦੀ ਬਿਲਕੁਲ ਛੋਟੇ ਸਿੰਗ ਦੇ ਵਿੱਚ ਆ ਤੇ ਹਾਈਟ ਕੱਦ ਚੰਗਾ ਹੈ ਇਸ ਝੋਟੀ ਦਾ। ਠੀਕ ਹੈ ਜੀ। ਅੱਛਾ ਵੀਰ ਸਾਹਿਬ, ਇਹਦੀ ਫਿਰ ਮੰਗ ਡਿਮਾਂਡ ਕੀ ਕਰਦੇ ਪਏ ਜੀ?
ਇਹਦੀ ਆਪਾਂ 90,000 ਕਰਦੇ ਹਾਂ।
90 ਦੇ ਦਈਏ ਜਾਇਜ਼ ਜੂਜ ਕਰਕੇ?
ਹਾਂ, ਕੋਈ ਮਾਨਤਾਨ ਕਰ ਦਾਂਗੇ।
ਹਾਂ, ਕਰ ਦੋਗੇ ਮਾਨਤਾਨ? ਆ ਖੁੱਲਾ ਕਰ ਦਿਓ, ਜੇ ਕੋਈ ਸੱਜਣ ਕੰਟੈਕਟ ਕਰੇ, ਕਰ ਦਿਓ ਛੋਟ ਛੱਪੇ ਖੁੱਲੇ ਹੈ।
ਮਾਨਤਾਨ ਕਰ ਦਾਂਗੇ। ਹਾਂਜੀ।
ਲਓ ਦੋਸਤੋ, 90,000 ਇਸ ਝੋਟੀ ਦੀ ਡਿਮਾਂਡ ਕੀਤੀ ਹੈ ਵੀਰ ਨੇ ਤੇ ਵਿੱਚੋਂ ਬਾਕੀ ਖੁੱਲੇ ਮਾਨਤਾਨ ਹੋ ਜਾਣਗੇ। ਮੇਰਾ ਵੀਰ ਜਿਹੜਾ ਵੀ ਕੋਈ ਖਰੀਦਦਾਰ ਆਉਂਦਾ, ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਨੰਬਰ ਵੈਸੇ ਸਕਰੀਨ ਦੇ ਬਿਲਕੁਲ ਥੱਲੇ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰ ਲਿਓ। ਸੋ ਰੇਟ ਪੜਤਾ ਦੱਸ ਦਿੱਤਾ, ਬਾਕੀ ਜੋ ਵੀ ਹੋਊਗਾ ਵਿੱਚੋਂ ਛੋਟ ਛੱਪਾ ਮੌਕੇ ਤੇ ਆ। ਕੋਈ ਮੇਰਾ ਵੀਰ ਆਪਣੀ ਜਿਹੜੀ ਆ ਪਹੁੰਚ ਤੁਸੀਂ ਕਰ ਲਿਓ, ਬਿਲਕੁਲ ਤਰਨਤਾਰਨ ਸਾਹਿਬ ਦੇ ਨਜ਼ਦੀਕ ਪਿੰਡ ਆ। ਸੋ ਐਡਰੈਸ ਇੱਕ ਵਾਰੀ ਆਪਾਂ ਫਿਰ ਕਨਫਰਮ ਕਰਾ ਦਿੰਦੇ ਆ ਤੇ ਇੱਕ ਵਾਰੀ ਨੰਬਰ ਆਪਣੇ ਫਿਰ ਬੋਲ ਦਿਓ ਵੀਰ।
ਨੰਬਰ 98722 40205।
ਹਾਂਜੀ। ਠੀਕ ਹੈ ਜੀ, ਜਰੂਰ ਇੱਕ ਵਾਰੀ ਕੰਟੈਕਟ ਕਰ ਲਿਓ, ਠੀਕ ਹੈ ਜੀ। ਕੰਟੈਕਟ ਕਰਕੇ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।